ਧਾਨ ਦਾ ਸੀਜ਼ਨ ਆਊਗਾ, ਉਹਦੇ ਵਿੱਚ ਕੀ ਆ, ਆਪਾਂ ਜੀਰੀ ਲਾਉਣ ਲੱਗੇ ਕੱਦੂ ਕਰਦੇ ਆ।
ਹੂੰ ਹੂੰ ਹੂੰ
ਕੱਦੂ ਕਰਨ ਦੇ ਵਿੱਚ ਆਪਾਂ ਡਿਸਕਾ, ਹੈਰੋ, ਕਲਟੀਵੇਟਰ, ਕਈ ਚੀਜ਼ਾਂ ਯੂਜ਼ ਕਰਦੇ ਆ।
ਹੂੰ ਹਾਂ
ਉਹਦੇ ਵਿੱਚ ਇੱਕ ਤਾਂ ਦੇਖੋ ਡੀਜ਼ਲ ਦੀ ਕੰਜੰਪਸ਼ਨ ਵੱਧ ਜਾਂਦੀ ਆ, ਪਲੱਸ ਖਰਚੇ ਮੇਨਟੇਨੈਂਸ ਦੇ, ਕਿਉਂਕਿ ਪਾਣੀ 'ਚ ਚੱਲਣ ਵਾਲੀ ਚੀਜ਼ ਹੈ ਕਿ ਸੂਰਜਮੁਖੀ, ਉਹ ਖੇਤਾਂ ਦੇ ਵਿੱਚ ਆਪਾਂ ਬਹੁਤ ਈਜ਼ੀਲੀ ਕੱਦੂ ਕਰ ਸਕਦੇ ਹਾਂ।
ਵੱਧ ਜਾਂਦੀ ਹੈ, ਹਾਂ। ਹਾਂ। ਜੇ ਵੇਲਾਂ ਵਾਲੇ ਚ। ਹਾਂ। ਅੱਛਾ।
ਦੂਈ ਗੱਲ, ਇਹਨੂੰ ਪੈਂਤੀ ਤੋਂ ਚਾਲੀ ਐਚ ਪੀ ਹਾਰਸ ਪਾਵਰ ਦਾ ਟਰੈਕਟਰ ਵੀ ਬੜੇ ਆਰਾਮ ਨਾਲ ਚਲਾ।
ਵੀ ਬੇਲ ਵੱਢਣ ਵਾਲਾ ਇਹ ਅਸੀਂ ਚੌਵੀ ਇੰਚ ਤੋਂ ਲੈ ਕੇ ਤੀਹ ਇੰਚ ਤੱਕ ਇਹ ਐਡਜਸਟ ਐਡਜਸਟਮੈਂਟ ਹੁੰਦੀ ਹੈ ਜੀ ਇਹਦੀ।
ਇਹਦੀ ਕੀਤੀ ਹੈ, ਠੀਕ ਹੈ।
ਹਾਂਜੀ ਹਾਂ।
ਇਹ ਮਤਲਬ ਆਪਾਂ ਨੇ ਹੀ ਬਣਾਇਆ ਜਾਂ ਆਪਾਂ ਹੋਰ ਵੀ?
ਇਹ 'ਚ ਖਾਸੀਅਤ ਇਹ ਆ, ਇੱਕ ਤਾਂ ਦੇਖੋ ਜੀ ਮਲਟੀ ਗੇਅਰ, ਦੂਆ ਜਿਹੜੀ ਇਹਦੀ ਬਾਡੀ ਪੰਜ ਐਮ ਐਮ, ਡਿਫਲੈਕਟਰ ਆ ਜਿਹੜਾ ਸੁਹਾਗਾ ਆਪਾਂ ਕਹਿ ਦਿੰਦੇ ਆ ਜੀ, ਚਾਰ ਐਮ ਐਮ ਮੋਟਾ ਹੈ।
ਹੂੰ ਹੂੰ ਅੱਛਾ।
ਪਲੱਸ ਜਿਹੜੀ ਇਹ ਪਾਈਪ ਆ ਫਰੰਟ ਪਾਈਪ, ਜਿਹਦੇ ਉੱਤੇ ਬੇਸ ਖੜਨਾ ਸਾਰੇ ਰੋਟਾਵੇਟਰ ਦਾ, ਆਮ ਕੰਪਨੀਆਂ ਸੱਠ ਤੋਂ ਵੱਧ ਨਹੀਂ ਲਾਉਂਦੀਆਂ, ਅਸੀਂ ਇਹ 'ਚ ਬਹੱਤਰ ਦੀ ਪਾਈਪ
ਹਾਂ। ਅੱਛਾ। ਕਿਹੜੀ ਚੀਜ਼ ਹੈ ਜਿਹੜੀ ਇਹੋ ਜਿਹੀ ਜਿਹੜੀ ਮਤਲਬ ਕਿਸਾਨੀ ਦੀ, ਮਤਲਬ ਕਿ ਤੁਸੀਂ ਕਹਿੰਦੇ ਦੁਨੀਆ ਦੇ ਵਿੱਚ ਕ੍ਰਾਂਤੀ ਲਿਆ ਦੂਗੀ, ਉਹ ਕਿਹੜੀ ਚੀਜ਼?
ਲਿਆ ਦੂਗੀ।
ਨਾਲੋਂ ਇਹ ਹੈਵੀ ਗੇਅਰ ਹੁੰਦੇ ਨੇ ਤੇ ਇਹ ਨਾਰਮਲ ਗੇਅਰ ਹੁੰਦੇ ਨੇ ਜੀ।
ਅੱਛਾ। ਇਹ ਨਾਰਮਲ ਗੇਅਰ, ਇਹਦੀ ਮੋਟਾਈ ਦਾ ਵੀ ਬਹੁਤ ਫਰਕ ਆ।
ਹਾਂ ਹਾਂ, ਮੋਟਾਈ ਦਾ ਸਾਰੇ ਹਾਈਟ ਵਾਈਜ਼ ਸਾਰਿਆਂ ਦਾ ਫਰਕ ਹੁੰਦਾ ਜੀ ਇਹਦਾ।
ਅੱਛਾ, ਹਾਂ।
ਤੇ ਇਹਦੇ ਵਿੱਚ ਅਸੀਂ ਆਹ ਸੀਲਾਂ ਲਾਉਂਦੇ ਹਾਂ, ਮਕੈਨੀਕਲ ਸੀਲਾਂ ਹੁੰਦੀਆਂ।
ਠੀਕ ਹੈ। ਜਿਹੜੀ ਆਪਾਂ ਜਗ੍ਹਾ ਤੇ ਆਏ ਆ, ਕਿਸਾਨੀ ਦੀ ਮਤਲਬ ਦੁਨੀਆ ਦੇ ਵਿੱਚ ਕ੍ਰਾਂਤੀ ਲਿਆਉਣਾ ਜਿਹੜੀ ਸਮੇਂ ਦੀ ਮੰਗ ਵੀ ਸੀਗੀ, ਇੱਕ ਇਹੋ ਜਿਹਾ ਨਵਾਂ ਪ੍ਰੋਡਕਟ ਤਿਆਰ ਕੀਤਾ ਹੈ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਹੈ। ਆਜੋ ਤੁਹਾਨੂੰ ਵੀਰ ਦੀਪਕ ਜੀ ਉਹਨਾਂ ਨਾਲ ਮਿਲਾਉਂਦੇ ਆ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਤੁਸੀਂ ਜਿਵੇਂ ਤੁਸੀਂ ਮੈਨੂੰ ਬੁਲਾਇਆ ਅੱਜ ਵੀ ਇੱਕ ਆਪਾਂ ਨੇ ਨਵੀਂ ਚੀਜ਼ ਤਿਆਰ ਕੀਤੀ, ਕਿਹੜੀ ਚੀਜ਼ ਹੈ ਜਿਹੜੀ ਇਹੋ ਜਿਹੀ ਜਿਹੜੀ ਮਤਲਬ ਕਿਸਾਨੀ ਦੀ, ਮਤਲਬ ਕਿ ਤੁਸੀਂ ਕਹਿੰਦੇ ਦੁਨੀਆ ਦੇ ਵਿੱਚ ਕ੍ਰਾਂਤੀ ਲਿਆ ਦੂਗੀ, ਉਹ ਕਿਹੜੀ ਚੀਜ਼ ਹੈ ਇਹ?
ਜੀ ਜੀ ਲਿਆ ਦੂ। ਸਰ ਹੈਗਾ ਸਾਡਾ puddler, Farmmate roto puddler
ਹਾਂ, puddler. Farmate company ਨੇ ਤੁਸੀਂ ਪਡਲਰ ਤਿਆਰ ਕੀਤਾ ਹੈ।
ਕੀਤਾ ਜੀ।
ਇਹ ਦੇਖਣ ਨੂੰ ਤਾਂ ਰੂਟਾਵੇਟਰ ਵਰਗਾ ਹੀ ਹੈ, ਇਹ 'ਚ ਚੀਜ਼ ਖਾਸ ਕੀ ਹੈ?
ਇਹ ਚ ਖਾਸ ਚੀਜ਼ ਇਹ ਆ ਸਰ, ਦੇਖੋ ਹੁਣ ਧਾਨ ਦਾ ਸੀਜ਼ਨ ਆਊਗਾ, ਉਹਦੇ ਵਿੱਚ ਕੀ ਆ, ਆਪਾਂ ਜੀਰੀ ਲਾਉਣ ਲੱਗੇ ਕੱਦੂ ਕਰਦੇ ਆ।
ਹੂੰ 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 ਹੂੰ
ਕੱਦੂ ਕਰਨ ਦੇ ਵਿੱਚ ਆਪਾਂ ਡਿਸਕਾ, ਹੈਰੋ, ਕਲਟੀਵੇਟਰ, ਕਈ ਚੀਜ਼ਾਂ ਯੂਜ਼ ਕਰਦੇ ਆ।
ਹੂੰ ਹਾਂ।
ਉਹਦੇ ਵਿੱਚ ਇੱਕ ਤਾਂ ਦੇਖੋ ਡੀਜ਼ਲ ਦੀ ਕੰਜੰਪਸ਼ਨ ਵੱਧ ਜਾਂਦੀ ਆ, ਪਲੱਸ ਖਰਚੇ ਮੇਨਟੇਨੈਂਸ ਦੇ, ਕਿਉਂਕਿ ਪਾਣੀ 'ਚ ਚੱਲਣ ਵਾਲੀ ਚੀਜ਼ ਹੈ।
ਵੱਧ ਜਾਂਦੀ ਹੈ, ਹਾਂ। ਹਾਂ। ਇਹ ਤਵੀਆਂ ਪਾਣੀ 'ਚ ਚੱਲਦੀਆਂ ਨੇ, ਉਹਦਾ ਮਤਲਬ ਹਰ ਸਾਲ ਖਰਚਾ ਵੱਧਦਾ ਹੀ ਆ ਉਹ।
ਹਾਂਜੀ, ਵਾਧਾ ਜੀ।
ਹਾਂ।
ਤੇ ਅਸੀਂ ਉਹ ਚੀਜ਼ਾਂ ਮੁੱਖ ਰੱਖਦੇ ਹੋਏ ਇਹ ਨਵਾਂ ਰੋਟੋ ਪਡਲਰ ਤਿਆਰ ਕੀਤਾ।
ਹਾਂ। ਹੂੰ
ਇਹਦੇ ਵਿੱਚ ਅਸੀਂ ਖਾਸੀਅਤ ਇਹ ਕੀਤੀ, ਇਹਨੂੰ ਹਲਕਾ ਡਿਜ਼ਾਈਨ ਕੀਤਾ।
ਹੂੰ
ਤਕਨੀਕ ਅਸੀਂ ਇਹ 'ਚ ਜਾਪਾਨੀ ਟੈਕਨੋਲੋਜੀ ਦੀ ਕੀਤੀ ਹੈ ਕਿ ਸੀਲਾਂ ਦੇ ਵਿੱਚ ਪਾਣੀ ਵਗੈਰਾ ਨਾ ਪਵੇ, ਨਹੀਂ ਪੈਂਦਾ ਜੀ,
ਹੂੰ ਅੱਛਾ, ਇਹ 'ਚ ਪਾਣੀ ਨਹੀਂ ਪਊਗਾ, ਮਤਲਬ ਹਰੇਕ ਸਾਲ ਤੁਹਾਨੂੰ ਖਰਚਾ ਕਰਨ ਦੀ ਜ਼ਰੂਰਤ ਨਹੀਂ ਹੈ।
ਜ਼ਰੂਰਤ ਨਹੀਂ, ਸਿਰਫ
ਇਹਦੇ ਵਿੱਚ ਜਿਹੜਾ ਸਮਾਨ ਉਹੀ ਰੂਟਾਵੇਟਰ ਵਾਲਾ ਹੀ ਪਾਇਆ ਗਿਆ।
ਪਾਇਆ ਗਿਆ
ਇਹਨੂੰ ਆਪਾਂ ਰੂਟਾਵੇਟਰ ਨਹੀਂ ਕਹਿ ਸਕਦੇ, ਇਹਨੂੰ ਪਡਲਰ ਦਾ ਨਾਮ ਦਿੱਤਾ ਹੈ।
ਜੀ, ਕੱਦੂ ਕਰਨ ਵਾਸਤੇ
ਇਹ ਸਿਰਫ ਕੱਦੂ ਕਰਨ ਵਾਸਤੇ ਹੈ ਕਿਸਾਨਾਂ ਨੂੰ। ਮਤਲਬ ਜਿਵੇਂ ਹੁਣ ਆਉਣ ਵਾਲਾ ਸੀਜ਼ਨ ਹੈ ਜਿਹੜਾ ਸਾਡਾ ਜੀਰੀ ਦਾ, ਜਦੋਂ ਹੁਣ ਆਪਾਂ ਨੇ ਧਾਨ ਲਾਉਣੇ ਨੇ, ਤਾਂ ਕੱਦੂ ਅਸੀਂ ਇਸ ਨਾਲ ਕਿਹੜੇ ਕਿਹੜੇ ਖੇਤ 'ਚ, ਮਤਲਬ ਮੱਕੀ ਮੁੱਕੀ ਵਾਲੇ ਖੇਤ 'ਚ ਜਾਂ ਕਿਸੇ ਹੋਰ ਵਾਲੇ 'ਚ?
ਜੀ ਜੀ ਹਾਂਜੀ ਹਾਂਜੀ ਹਾਂ, ਮੱਕੀ, ਸੂਰਜਮੁਖੀ, ਉਹ ਖੇਤਾਂ ਦੇ ਵਿੱਚ ਆਪਾਂ ਬਹੁਤ ਈਜ਼ੀਲੀ ਕੱਦੂ ਕਰ ਸਕਦੇ ਹਾਂ।
ਹਾਂ। ਅੱਛਾ।
ਦੂਈ ਗੱਲ, ਇਹਨੂੰ ਪੈਂਤੀ ਤੋਂ ਚਾਲੀ ਐਚ ਪੀ ਹਾਰਸ ਪਾਵਰ ਦਾ ਟਰੈਕਟਰ ਵੀ ਬੜੇ ਆਰਾਮ ਨਾਲ ਚਲਾ ਲੈਂਦਾ,
ਅੱਛਾ, ਛੋਟੇ ਜਿਹੜੀ ਪਾਵਰ ਹੈ ਪੈਂਤੀ ਤੋਂ ਚਾਲੀ, ਉਹ ਟਰੈਕਟਰ ਵੀ ਖਿੱਚੂਗਾ, ਬੜੀ ਆਸਾਨੀ ਨਾਲ ਚੱਲੂਗਾ।
ਹਾਂਜੀ ਚਲਾ ਲੈਂਦਾ ਆਸਾਨੀ ਨਾਲ, ਕਿਉਂਕਿ ਇਹਨੂੰ weight ਇਹਦਾ ਸਾਢੇ ਤਿੰਨ ਕੁਇੰਟਲ ਦੇ ਕਰੀਬ ਆ।
ਠੀਕ ਹੈ ਜੀ। ਹਾਂ,
ਇਹ ਨੌਂ ਫੁੱਟ ਸਾਈਜ਼ ਆ।
ਠੀਕ ਹੈ, ਠੀਕ ਹੈ,
ਘੱਟ ਪਾਣੀ ਹੋਵੇ ਖੇਤ 'ਚ ਫਿਰ ਵੀ ਵਰਕਿੰਗ ਵਧੀਆ ਇਹਦੀ, ਬਹੁਤ ਵਧੀਆ ਜੀ, ਜ਼ੋਰ ਨਹੀਂ ਲਾਉਂਦਾ।
ਫਿਰ ਵੀ ਵਰਕਿੰਗ ਵਧੀਆ ਕਰੂਗਾ। ਠੀਕ ਹੈ, ਜ਼ੋਰ ਨਹੀਂ ਲੈਂਦਾ ਹੈਗਾ। ਠੀਕ ਹੈ, ਇੱਕ ਆਪਾਂ ਜਿਹੜਾ ਰੂਟਾਵੇਟਰ ਤਿਆਰ ਕਰਦੇ ਹਾਂ ਉਹ ਵੀ ਦਿਖਾਓ ਸਾਨੂੰ ਰੂਟਾਵੇਟਰ ਦੇ ਵਿੱਚ।
ਹਾਂਜੀ, ਰੋਟਾਵੇਟਰ ਅਸੀਂ ਕਰਦੇ ਹਾਂ ਜੀ ਆਹ ਮਾਡਲ।
ਹਾਂ, ਅੱਛਾ ਜੀ।
ਇਹਦੇ ਵਿੱਚ ਖਾਸੀਅਤ ਇਹ ਆ, ਇੱਕ ਤਾਂ ਦੇਖੋ ਜੀ ਮਲਟੀ ਗੇਅਰ, ਦੂਆ ਜਿਹੜੀ ਇਹਦੀ ਬਾਡੀ ਪੰਜ ਐਮ ਐਮ, ਡਿਫਲੈਕਟਰ ਆ ਜਿਹੜਾ ਸੁਹਾਗਾ ਆਪਾਂ ਕਹਿ ਦਿੰਦੇ ਆ ਜੀ, ਚਾਰ ਐਮ ਐਮ ਮੋਟਾ ਹੈ।
ਹੂੰ ਹੂੰ ਅੱਛਾ,
ਪਲੱਸ ਜਿਹੜੀ ਇਹ ਪਾਈਪ ਆ ਫਰੰਟ ਪਾਈਪ, ਜਿਹਦੇ ਉੱਤੇ ਬੇਸ ਖੜਨਾ ਸਾਰੇ ਰੋਟਾਵੇਟਰ ਦਾ, ਆਮ ਕੰਪਨੀਆਂ ਸੱਠ ਤੋਂ ਵੱਧ ਨਹੀਂ ਲਾਉਂਦੀਆਂ, ਅਸੀਂ ਇਹ 'ਚ ਬਹੱਤਰ ਦੀ ਪਾਈਪ ਲਾਈ ਹੋਈ ਜੀ।
ਹਾਂ, ਅੱਛਾ, ਦੀ ਪਾਈਪ ਲਾਈ ਹੋਈ ਹੈ। ਠੀਕ ਹੈ।
ਪਲੱਸ ਇਹਦਾ ਜਿਹੜਾ ਸਾਈਡ ਗੇਅਰ ਆ, ਆਮ ਨਾਰਮਲ ਸਾਰੇ ਵੀਹ ਪੈਂਤੀ ਅਠਾਈ ਦਾ ਲਾਉਂਦੇ ਆ, ਅਸੀਂ ਇੱਕੀ ਛੱਤੀ ਅਠਾਈ ਦਾ ਲਾਉਂਦੇ ਆ।
ਹੂੰ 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 ਅੱਛਾ ਜੀ,
ਪਲੱਸ ਉਹਦੀ ਮੋਟਾਈ ਵੀ ਵੱਧ ਆ ਗੇਅਰ ਦੀ, ਉਹ ਮੈਂ ਤੁਹਾਨੂੰ ਦਿਖਾ ਦੂੰਗਾ ਅੰਦਰ ਪਏ ਨੇ ਆਪਣੇ ਕੋਲ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇਹ ਖਾਸੀਅਤ ਆ ਸਾਡੇ ਵਾਲੇ ਰੋਟਾਵੇਟਰ ਦੀ।
ਇਹਦਾ ਗੇਅਰ ਦਿਖਾਓ ਜੀ ਫਿਰ ਕਿੱਥੇ ਆ ਆਪਣੇ ਕੋਲੇ।
ਆ ਜਾਓ।
ਹਾਂਜੀ, ਇਹ ਗੇਅਰ ਬਾਰੇ ਦੱਸੋ ਜੀ ਕੀ ਹੈ, ਅੱਜ ਨੇੜੇ ਆ ਕੇ ਤੁਸੀਂ ਦਿਖਾਓ ਜੀ ਵੀ ਗੇਅਰ ਦੇ ਵਿੱਚ ਫਰਕ ਕੀ ਹੈ। ਆਪਣੇ ਆਪਣਾ ਗੇਅਰ ਕਿਹੜਾ ਜੀ?
ਇਹ ਨਾ ਦੋਏ ਦੋਏ ਤਰ੍ਹਾਂ ਦੇ ਗੇਅਰ ਹੁੰਦੇ ਨੇ ਜੀ।
ਠੀਕ ਹੈ ਜੀ,
ਮੰਨ ਲਓ ਇਹ ਹੈਗਾ ਵੀਹ ਪੈਂਤੀ ਅਠਾਈ ਅਤੇ ਇਹ ਹੈਗਾ ਇੱਕੀ ਛੱਤੀ ਅਠਾਈ। ਇਹ ਇਹਦਾ ਗੇਅਰਾਂ ਨਾਲੋਂ ਇਹ ਹੈਵੀ ਗੇਅਰ ਹੁੰਦੇ ਨੇ ਅਤੇ ਇਹ ਨੋਰਮਲ ਗੇਅਰ ਹੁੰਦੇ ਨੇ ਜਿਹੜੇ।
ਠੀਕ ਹੈ। ਆਮ ਦਾ। ਅੱਛਾ, ਇਹ ਨਾਰਮਲ ਗੇਅਰ, ਇਹਦੀ ਮੋਟਾਈ ਦਾ ਵੀ ਬਹੁਤ ਫਰਕ ਆ।
ਹਾਂ ਹਾਂ, ਮੋਟਾਈ ਦਾ ਸਾਰੇ ਹਾਈਟ ਵਾਈਜ਼ ਸਾਰਿਆਂ ਦਾ ਫਰਕ ਹੁੰਦਾ ਜੀ ਇਹਦਾ।
ਅੱਛਾ, ਹਾਂ,
ਅਤੇ ਇਹਦੇ ਵਿੱਚ ਅਸੀਂ ਆਹ ਸੀਲਾਂ ਲਾਉਂਦੇ ਹਾਂ, ਮਕੈਨੀਕਲ ਸੀਲਾਂ ਹੁੰਦੀਆਂ ਨੇ, ਇਹ ਸੀਲਾਂ ਯੂਜ਼ ਕਰਦੇ।
ਠੀਕ ਹੈ। ਅੱਛਾ, ਤੁਸੀਂ ਇਹ ਇਹ ਸੀਲ ਦਾ ਕੀ ਫਰਕ ਹੈ?
ਇਹਦਾ ਇਹ ਆ ਵੀ ਵੈਕਿਊਮ ਬਣ ਜਾਂਦਾ ਇਹਦੇ ਨਾਲ ਅਤੇ ਇਹਦੇ ਨਾਲ ਲੀਕੇਜ ਦੀ ਪ੍ਰੋਬਲਮ ਘੱਟ ਆਉਂਦੀ ਆ ਅਤੇ ਲਾਈਫ ਇਹਦੀ ਜ਼ਿਆਦਾ ਹੁੰਦੀ ਆ ਆਮ ਦੂਜੀ ਆ ਜਿਹੜੀ ਪਲਾਸਟਿਕ ਵਾਲੀ ਸੀਲ ਹੈ ਇਹਦੇ ਨਾਲੋਂ ਵੀ।
ਹੂੰ ਅੱਛਾ, ਲੋਕ ਜਿਹੜੇ ਮਤਲਬ ਹੋਰ ਕੰਪਨੀਆਂ ਨੇ ਉਹ ਇਹ ਵਰਤਦੀਆਂ ਨੇ,
ਹਾਂ, ਜਿਹੜੇ ਸਸਤੇ ਰੂਟਾਵੇਟਰ ਮਿਲਦੇ ਨੇ ਉਹਨਾਂ ਦੇ ਵਿੱਚ ਇਹ ਸੀਲਾਂ ਹੁੰਦੀਆਂ ਨੇ ਅਤੇ ਉਹਨਾਂ ਦੇ ਵਿੱਚ ਆਹ ਗੇਅਰ ਹੁੰਦੇ ਨੇ।
ਇਹ ਵਰਤੀ ਜਾਂਦੀ ਆ। ਆਪਾਂ ਇਹ ਉਹਦੇ ਵਿੱਚ ਆਹ ਗੇਅਰ ਵਰਤੇ ਜਾਂਦੇ ਨੇ ਜਿਹੜੇ, ਇਹਦੀ ਮੋਟਾਈ ਵੀ ਘੱਟ ਹੈ ਤੇ ਆਪਣੇ ਵਾਲੇ ਦੀ ਇਹਦੀ ਚੌੜਾਈ ਵੀ ਘੱਟ ਹੈ, ਇਹਦੀ ਚੌੜਾਈ ਵੀ ਵੱਧ ਹੈ ਤੇ ਮੋਟਾਈ ਵੀ ਵੱਧ ਹੈ, ਇਸੇ ਕਰਕੇ ਆਪਣਾ ਇਹ ਖਾਸ ਹੈ।
ਹਾਂਜੀ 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 ਹਾਂ
ਤੁਸੀਂ ਇਹਨਾਂ ਕੋਲੋਂ ਰੂਟਾਵੇਟਰ ਲੈ ਕੇ ਗਏ ਹੋ ਜੀ?
ਹਾਂ।
ਹਾਂਜੀ, ਅਸੀਂ ਰੂਟਾਵੇਟਰ ਲਿੱਤਾ ਜੀ, ਨੌ ਫੁੱਟਾ ਰੂਟਾਵੇਟਰ ਲਿੱਤਾ ਇਹਨਾਂ ਤੋਂ।
ਅੱਛਾ ਜੀ, ਅੱਛਾ ਜੀ,
ਅਸੀਂ ਸਾਰੇ ਪਹਿਲਾਂ ਟਰਾਈ ਮਾਰੀ ਜੀ, ਸਾਰੀਆਂ ਕੰਪਨੀਆਂ ਦੇਖਿਆ, ਫਿਰ ਇਹਨਾਂ ਦਾ ਸਮਾਨ ਦੇਖਿਆ ਵੀ ਕੀ ਫਰਕ ਆ, ਕੀ ਲੋਹੇ 'ਚ ਫਰਕ ਆ, ਕੀ ਕੁਆਲਿਟੀ 'ਚ ਫਰਕ ਆ।
ਹਾਂ ਹਾਂ, ਠੀਕ ਹੈ ਜੀ।
ਸਾਰੀਆਂ ਟਰਾਈਆਂ ਮਾਰ ਕੇ ਫਿਰ ਇਹਨਾਂ ਦਾ ਲਿੱਤਾ, ਨੌ ਫੁੱਟ ਦਾ ਲਿੱਤਾ ਜੀ। ਔਰ ਇੰਨਾ ਵਧੀਆ ਚੱਲਦਾ, ਰਿਪੇਅਰ ਤਾਂ ਜਿਵੇਂ ਇਹਨਾਂ ਨੇ ਬਣਾਇਆ ਹੈ ਉਹ ਨਹੀਂ ਜੀ ਉਹਦੀ ਰਿਪੇਅਰ ਤਾਂ।
ਇੱਕ ਇੱਕ ਤੁਹਾਨੂੰ ਮੈਂ ਜਿਹੜਾ ਅਸੀਂ ਫਰਟੀਲਾਈਜ਼ਰ ਬਰੋਡਕਾਸਟਰ ਆ ਉਹ ਵੀ ਬਣਾਇਆ, ਉਹ ਵੀ ਦਿਖਾ ਦਿੰਦੇ ਹਾਂ।
ਅੱਛਾ, ਹਾਂਜੀ, ਉਹਦੇ ਬਾਰੇ ਵੀ ਜਾਣਕਾਰੀ ਦਿਓ। ਆਜੋ।
ਅੱਛਾ, ਆਹ ਚੀਜ਼ ਬਣਾਈ ਹੈ। ਹਾਂਜੀ, ਠੀਕ ਹੈ,
ਹਾਂਜੀ, ਇਹ ਸਾਰਾ ਜੀ ਐਸ ਐਸ ਦੇ ਵਿੱਚ ਬਣਿਆ ਹੋਇਆ ਜੀ। ਇਹਦੇ ਵਿੱਚ ਪੀਟੀਓ ਸ਼ਾਫਟ ਵਾਲਾ ਅਸੀਂ ਕੰਮ ਸਾਰਾ ਚੱਕਿਆ ਹੋਇਆ।
ਠੀਕ ਹੈ ਜੀ। ਹੂੰ,
ਇਹ ਹਾਈਡ੍ਰੋਲਿਕ ਮੋਟਰ ਲੱਗੀ ਹੋਈ ਆ, ਜਿਹਦੇ ਨਾਲ ਇਹ ਫਾਇਦਾ ਹੁੰਦਾ ਵੀ ਖੇਤ ਵਿੱਚ ਰਿਓ ਜ਼ਿਆਦਾ ਨਹੀਂ ਪੈਂਦਾ ਹੈਗਾ।
ਠੀਕ ਹੈ।
ਜਦੋਂ ਪੀਟੀਓ ਰੋਕਦੇ ਰੋਕਦੇ ਵੀ ਪੀ ਮੰਨ ਲਓ ਰੇਹ ਜ਼ਿਆਦਾ ਖਿੰਡ ਜਾਂਦਾ।
ਉੱਥੇ ਜਿੱਥੇ ਖੜਾਉਂਦੇ ਆ ਉੱਥੇ ਇੱਕ ਜ਼ਿਆਦਾ ਖੜਾ ਦਿੰਦੀ ਹੈ,
ਹਾਂਜੀ ਹਾਂ, ਇਹਦੇ ਨਾਲ ਇਹ ਆ ਵੀ ਤੁਰੰਤ ਰੁਕ ਜਾਂਦਾ ਪੀਟੀਓ।
ਤੁਰੰਤ ਰੁਕ ਜਾਂਦਾ। ਹਾਂਜੀ, ਠੀਕ ਹੈ,
ਹਾਂਜੀ, ਤੇ ਖੇਤ ਦਾ ਖੇਤ ਦੇ ਵਿੱਚ ਦਾਣਾ ਹੈ ਜਿਹੜਾ ਉਹ ਇੱਕੋ ਸਾਰ ਜਿਵੇਂ ਛਾਨਣੀ ਹੁੰਦੀ ਆ, ਇੱਕ ਬਰਾਬਰ ਇੱਕੋ ਜਿਹਾ ਪੈਂਦਾ ਜੀ ਉਹਦੇ ਵਿੱਚ।
ਇੱਕੋ ਜਿਹਾ ਪੈਂਦਾ ਇਹਦੇ ਵਿੱਚ। ਠੀਕ ਹੈ ਜੀ।
ਹਾਂਜੀ ਹਾਂ,
ਹੋਰ ਇਹਦੇ ਵਿੱਚ ਕੀ ਬਦਲਾਅ ਕੀਤੇ ਨੇ?
ਇਹਦੇ ਵਿੱਚ ਜੀ ਸਾਰੇ ਨਟ ਬੋਲਟ ਐਸ ਐਸ ਦੇ ਲੱਗੇ ਹੋਏ ਨੇ ਤੇ ਜਿਹੜੀ ਅੰਦਰ ਸ਼ੀਟ ਆ ਉਹ ਐਸ ਐਸ ਦੀ ਲੱਗੀ ਹੋਈ ਆ ਜੀ।
ਠੀਕ ਹੈ, ਠੀਕ ਹੈ ਜੀ,
ਤੇ ਉਸ ਤੋਂ ਬਾਅਦ ਜਿਹੜਾ ਵੀ ਮੰਨ ਲਓ ਜਿੱਥੇ ਵੀ ਰਿਓ ਗਿਰਨਾ ਹੈ ਉਹ ਸਾਰਾ ਐਸ ਐਸ ਦਾ ਲੱਗਿਆ ਹੋਇਆ ਮੋਟੀ ਚਾਦਰ ਦੇ ਵਿੱਚ ਜੀ।
ਠੀਕ ਹੈ ਜੀ।
ਹਾਂਜੀ, ਇਹਦੀ ਰੇਂਜ ਹੈਗੀ ਆ ਪੰਜਾਹ ਤੋਂ ਸੱਠ ਫੁੱਟ ਤੱਕ ਜੀ।
ਤੇ ਇਹਦੀ ਪੰਜਾਹ ਤੋਂ ਸੱਠ ਫੁੱਟ ਤੱਕ ਇਹ ਦੂਰ ਤੱਕ ਖੰਡਾ ਦੋਨੋਂ ਪਾਸਿਆਂ ਨੂੰ।
ਹਾਂਜੀ ਹਾਂ, ਜੇ ਦਾਣਾ ਮੋਟਾ ਏ ਰਿਓ ਦਾ ਜੀ, ਖਾ ਮਤਲਬ ਆਪਣੇ ਯੂਰੀਆ ਦਾ ਮੰਨ ਇੱਕ ਮੋਟੇ ਦਾਣੇ ਦਾ ਹੁੰਦਾ ਏ, ਜੇ ਉਹ ਮੋਟਾ ਦਾਣਾ ਤਾਂ ਉਹ ਸੱਤਰ ਤੋਂ ਅੱਸੀ ਫੁੱਟ ਵੀ ਚਲੇ ਜਾਂਦਾ ਜੀ।
ਹਾਂ ਹਾਂ, ਜਿਵੇਂ ਡਲਿਆ ਆ ਜਾਂਦਾ ਵਗੈਰਾ। ਅੱਛਾ, ਉਹ ਮਤਲਬ ਜਿਹਨੂੰ ਡਾਈ ਵਗੈਰਾ ਦੇ ਉਹ ਉਹ ਦਾਣਾ, ਠੀਕ ਹੈ, ਉਹ ਸੱਤਰ ਅੱਸੀ ਫੁੱਟ ਤੱਕ ਵੀ ਦੂਰ ਤੱਕ ਖੰਡਾ ਦਿੰਦਾ।
ਹਾਂਜੀ ਹਾਂ, ਮੋਟੇ ਦਾਣੇ ਦਾ। ਹਾਂਜੀ, ਮੋਟੇ ਦਾਣੇ ਦਾ ਜੀ। ਹਾਂਜੀ ਹਾਂਜੀ ਹਾਂ।
ਠੀਕ ਹੈ ਜੀ। ਹੋਰ ਕੋਈ ਆਪਣੇ ਕੋਈ?
ਇਹ ਤੋਂ ਬਿਨਾਂ ਇੱਕ ਅਸੀਂ ਇਸ ਵਾਰ ਸਾਡਾ ਬਹੁਤ ਵਧੀਆ ਚੱਲਿਆ ਏ ਆਲੂਆਂ ਦੀ ਬੇਲ ਕੱਟਣੇ ਵਾਲਾ ਮਲਚਰ ਜੀ।
ਅੱਛਾ, ਉਹ ਤੁਸੀਂ ਤਿਆਰ ਕੀਤਾ, ਉਹ ਵੀ ਜ਼ਰੂਰ ਦਿਖਾਓ।
ਹਾਂ, ਉਹ ਅਸੀਂ ਤਿਆਰ ਕੀਤਾ ਜੀ ਉਹ। ਜ਼ਰੂਰ।
ਹਾਂਜੀ,
ਇਹ ਆ ਸਾਡਾ ਜੀ ਜਿਹੜਾ ਆਲੂਆਂ ਦੀ ਇਸ ਵਾਰ ਅਸੀਂ ਬਹੁਤ ਵਧੀਆ ਸੇਲ ਹੋਈ ਆ, ਬਹੁਤ ਵਧੀਆ ਇਹਦਾ ਮਤਲਬ ਰਿਜ਼ਲਟ ਨਿਕਲਿਆ ਸਾਡਾ ਜੀ।
ਠੀਕ ਹੈ,
ਇਹਦੇ ਨਾਲ ਇਹ ਆ ਵੀ ਮਾਰਕੀਟ ਦੇ ਵਿੱਚ ਇੱਕ ਤਾਂ ਆਲੂ ਦੀ ਛੰਡਾਈ ਖੇਤ ਦੇ ਵਿੱਚੋਂ ਜਾਂ ਮੰਨ ਲਓ ਬਹੁਤ ਛੇਤੀ ਹੋ ਜਾਂਦੀ ਹੈ ਜੀ, ਅਤੇ ਆਲੂ ਨਹੀਂ ਬਚਦਾ ਹੈਗਾ ਜੀ ਖੇਤ ਦੇ ਵਿੱਚ।
ਹਾਂ, ਠੀਕ ਹੈ, ਹੂੰ ਹੂੰ,
ਅਤੇ ਇੱਕ ਇਹ ਆ ਵੀ ਇਹਦੇ ਨਾਲ ਟਾਈਮ ਦੀ ਸੇਵਿੰਗ ਅਤੇ ਲੇਬਰ ਖਰਚਾ ਬਹੁਤ ਘੱਟ ਜਾਂਦਾ। ਇਸ ਆਲੂਆਂ ਦੀ ਬੇਲ ਵੱਢਣ ਵਾਲਾ ਇਹ ਅਸੀਂ ਚੌਵੀ ਇੰਚ ਤੋਂ ਲੈ ਕੇ ਤੀਹ ਇੰਚ ਤੱਕ ਇਹ ਐਡਜਸਟ ਐਡਜਸਟਮੈਂਟ ਹੁੰਦੀ ਹੈ ਜੀ ਇਹਦੀ।
ਠੀਕ ਹੈ ਜੀ। ਇਹਦੀ ਕੀਤੀ ਹੈ, ਠੀਕ ਹੈ।
ਹਾਂਜੀ ਹਾਂ।
ਇਹ ਮਤਲਬ ਆਪਾਂ ਨੇ ਹੀ ਬਣਾਇਆ ਜਾਂ ਹੋਰ ਕੋਈ ਕੰਪਨੀ ਵੀ ਬਣਾਉਂਦੀ ਹੈ ਇਹਨੂੰ?
ਨਹੀਂ, ਇੱਕ ਕੰਪਨੀ ਹੋਰ ਬਣਾਉਂਦੀ ਆ, ਦੂਜੇ ਆਪਾਂ ਜੀ। ਹਾਂ, ਫਿਰ
ਅੱਛਾ, ਪਰ ਉਹਨਾਂ ਨਾਲੋਂ ਤੁਸੀਂ ਦੱਸ ਰਹੇ ਸੀ ਕਿ ਮੈਨੂੰ ਆਫ ਕੈਮਰਾ ਵੀ ਉਹਨਾਂ ਨਾਲੋਂ ਰੇਟ ਦਾ ਬਹੁਤ ਅੱਧੋ ਅੱਧ ਦਾ ਫਰਕ ਆ ਤੁਹਾਡਾ, ਉਹਨਾਂ ਨਾਲੋਂ ਤੁਹਾਡਾ ਅੱਧੋ ਅੱਧ ਦਾ ਫਰਕ ਹੈ।
ਉਹ ਬਹੁਤ ਫਰਕ, ਹਾਂ, ਅੱਧੋ ਅੱਧ ਦਾ ਫਰਕ ਆ ਜੀ ਰੇਟ ਦਾ। ਹਾਂਜੀ ਹਾਂਜੀ ਹਾਂ।
ਜਿਹੜਾ ਤੁਸੀਂ ਮੇਨ ਪ੍ਰੋਡਕਟ ਅੱਜ ਲਾਂਚ ਕਰਨ ਜਾ ਰਹੇ ਹੋ ਉਹਦੇ ਬਾਰੇ ਮੈਨੂੰ ਇੱਕ ਵਾਰੀ ਤੁਸੀਂ, ਵੈਸੇ ਤਾਂ ਮੈਂ ਦੀਪਕ ਜੀ ਤੋਂ ਪੁੱਛ ਵੀ ਲਿਆ ਸੀਗਾ, ਤੁਸੀਂ ਇੱਕ ਵਾਰੀ ਮੈਨੂੰ ਜ਼ਰੂਰ ਉਹ ਦੱਸੋ ਉਹਦੇ ਬਾਰੇ ਆਪ ਵੀ।
ਹਾਂਜੀ, ਇਹ ਕੱ ਇਹ ਧਾਨਾਂ ਦਾ ਖੇਤ ਤਿਆਰ ਕਰਨ ਵਾਸਤੇ ਜੀ, ਕੱਦੂ ਦਾ ਖੇਤ ਮਤਲਬ ਕਰਨ ਵਾਸਤੇ, ਕੱਦੂ ਕਰਨ ਵਾਸਤੇ ਇਹ ਲੈ ਕੇ ਆਂਦਾ ਜੀ।
ਉਹ ਚੀਜ਼ ਤਿਆਰ ਕੀਤੀ ਹੈ।
ਹਾਂ,
ਇੱਕ ਇਹ ਇਹ ਚੀਜ਼ ਤਾਂ ਨਹੀਂ ਹੋਰ ਕੋਈ ਕੰਪਨੀ ਬਣਾ ਰਹੀ?
ਨਹੀਂ, ਇੱਕ ਦੋ ਕੰਪਨੀਆਂ ਬਣਾ ਰਹੀਆਂ ਨੇ, ਪਰ ਪੰਜਾਬ 'ਚ ਹਲੇ ਸਟਾਰਟਿੰਗ ਹੈ ਜੀ ਇਹਦੀ।
ਇਹ ਪੰਜਾਬ ਦੇ ਵਿੱਚ ਤੁਸੀਂ ਇਹਨੂੰ ਲੈ ਕੇ ਆਂਦਾ, ਤੁਸੀਂ ਅੱਜ ਇਹਨੂੰ ਲਾਂਚ ਕਰ ਰਹੇ ਹੋ, ਤੁਹਾਡੇ ਕੋਲ ਹੀ ਮਤਲਬ ਇਹ ਇੱਥੋਂ ਪੰਜਾਬ 'ਚ ਮਿਲੂਗਾ।
ਹਾਂਜੀ ਹਾਂ। ਹਾਂਜੀ ਹਾਂ। ਹਾਂ, ਆਉਣੇ ਵਾਲੇ ਦਿਨਾਂ ਦੇ ਵਿੱਚ ਇਹਦੀਆਂ ਵੀਡੀਓ ਵਗੈਰਾ ਵੀ ਸ਼ੇਅਰ ਕਰਾਂਗੇ ਅਸੀਂ, ਚੱਲਦਾ ਵੀ ਦਿਖਾਵਾਂਗੇ ਲੋਕਾਂ ਨੂੰ।
ਠੀਕ ਹੈ ਜੀ। ਤੁਸੀਂ ਆਪਣਾ ਨੰਬਰ ਬੋਲ ਦਿਓ ਪਲੀਜ਼।
ਸਾਡਾ ਨੰਬਰ ਹੈਗਾ ਜੀ ਚੁਰਾਨਵੇਂ ਛੇ ਪਚਵੰਜਾ ਉਨਤਾਲੀ ਪੰਜ ਉਨਤਾਲੀ ਜੀ।
ਠੀਕ ਹੈ।
ਹਾਂ।
ਮਤਲਬ ਕਿਸਾਨ ਵੀਰੋ, ਇਹ ਤੁਸੀਂ ਦੇਖ ਰਹੇ ਹੋ ਨੰਬਰ ਥੱਲੇ ਚੱਲ ਰਿਹਾ ਸਕਰੀਨ ਦੇ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਇਹ ਜ਼ਰੂਰ ਮਤਲਬ ਇਹਨਾਂ ਨਾਲ ਕੰਟੈਕਟ ਕਰੋ। ਇਹ ਇੱਕ ਨਵੀਂ ਚੀਜ਼ ਆਈ ਹੈ ਜਿਹੜੀ ਪੰਜਾਬ ਦੇ ਵਿੱਚ, ਤੇ ਇਹ ਵਰਤ ਕੇ ਦੇਖੋ। ਘੱਟੋ ਘੱਟ ਇਹ ਛੋਟੇ ਤੋਂ ਛੋਟੇ ਟਰੈਕਟਰ ਤੇ ਵੀ ਚੱਲਣ ਵਾਲੀ ਚੀਜ਼ ਹੈ। ਪੈਂਤੀ ਤੋਂ ਚਾਲੀ ਪਾਵਰ ਦਾ ਟਰੈਕਟਰ ਹੈ, ਉਹ ਵੀ ਇਹਨੂੰ ਬਹੁਤ ਹੀ ਆਰਾਮ ਨਾਲ ਆ ਜਿਹੜਾ ਖਿੱਚ ਲੈਂਦਾ। ਸਕਰੀਨ ਦੇ ਥੱਲੇ ਚੱਲਦੇ ਨੇ ਜੀ। ਤੁਸੀਂ ਇੱਕ ਵਾਰੀ ਜ਼ਰੂਰ ਇਹਨਾਂ ਕੋਲ ਆ ਕੇ ਇੱਥੇ ਸਾਰਾ ਆਪਣਾ ਦੇਖ ਸਕਦੇ ਹੋ ਤੇ ਇੱਕ ਵਾਰੀ ਜ਼ਰੂਰ ਇਹਨਾਂ ਨੂੰ ਸੇਵਾ ਦਾ ਮੌਕਾ ਦਿਓ। ਮਿਲਦੇ ਹਾਂ ਜੀ ਕਿਸੇ ਅਗਲੀ ਨਵੀਂ ਵੀਡੀਓ ਵਿੱਚ, ਤਦ ਤੱਕ ਦਿਓ ਆਗਿਆ, ਰੱਬ ਰਾਖਾ।